ਲਓ ਜੀ, ਚੋਣਾਂ ਤੋਂ ਐਨ ਪਹਿਲਾਂ ਟੰਗਿਆ ਗਿਆ ਸਾਬਕਾ ਅਕਾਲੀ ਸਰਪੰਚ, ਘਰ ਦੇ ਵਿੱਚ ਚੱਲ ਰਿਹਾ ਸੀ ਅਜਿਹਾ ਗੁਪਤ ਧੰਦਾ ਕਿ ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਇੱਕ ਪਾਸੇ ਲੋਕ ਸਭਾ ਚੋਣਾਂ ਦਾ ਜ਼ੋਰ ਤਾਂ ਦੂਸਰੇ ਪਾਸੇ ਚੋਣਾਂ ਤੋਂ ਪਹਿਲਾਂ ਸਾਬਕਾ ਅਕਾਲੀ ਸਰਪੰਚ ਦੇ ਘਰ ਅਜਿਹਾ ਸਮਾਨ ਤਿਆਰ ਹੋਇਆ ਸੀ ਜਿਸ ਨੂੰ ਦੇਖ ਕੇ ਤੁਹਾਡੇ ਵੀ ਮੂੰਹ ਅੱਡੇ ਦੇ ਅੱਡੇ ਰਹਿ ਜਾਣਗੇ। ਤੇ ਹੁਣ ਇੱਥੇ ਸ਼ੱਕ ਇਹ ਜਤਾਇਆ ਜਾ ਰਿਹਾ ਕਿ ਜਿਹੜਾ ਇਹ ਸਮਾਨ ਤਿਆਰ ਹੋ ਰਿਹਾ ਸੀ, ਕਿ ਇਹ ਸਮਾਨ ਵੋਟਾਂ ਦੇ ਵਿੱਚ ਵਰਤਿਆ ਜਾਣਾ ਸੀ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸਾਂਝੇ ਆਪਰੇਸ਼ਨ ਦੌਰਾਨ ਐਕਸਾਈਜ਼ ਵਿਭਾਗ, ਥਾਣਾ ਸਦਰ ਅਤੇ ਸੀਆਈਏ ਸਟਾਫ ਨੇ ਪਿੰਡ ਗੋਨਿਆਣਾ ਤੋਂ ਅਕਾਲੀ ਦਲ ਬਾਦਲ ਦੇ ਸਾਬਕਾ ਸਰਪੰਚ ਰਹੇ ਜੰਗੀਰ ਸਿੰਘ ਦੇ ਘਰ ਦੇ ਵਿੱਚ ਚੱਲਦੀ ਸ਼ਰਾਬ ਦੀ ਗੈਰ ਕਾਨੂੰਨੀ ਇੰਡਸਟਰੀ ਦਾ ਪਰਦਾਫਾਸ਼ ਕੀਤਾ ਹੈ। ਇਸ ਨਕਲੀ ਡਿਸਟਿਲਰੀ ਦੇ ਵਿੱਚ ਆਧੁਨਿਕ ਮਸ਼ੀਨਾਂ ਦੀ ਵਰਤੋਂ ਨਾਲ ਗਾਹਕਾਂ ਨੂੰ ਮੌਕੇ ਦੇ ਮੌਕੇ ਸ਼ਰਾਬ ਤਿਆਰ ਕਰਕੇ ਦਿੱਤੀ ਜਾਂਦੀ ਸੀ। ਛਾਪੇਮਾਰੀ ਦੇ ਦੌਰਾਨ ਹਜ਼ਾਰਾਂ ਲੀਟਰ ਲਾਹਣ ਅਤੇ ਸ਼ਰਾਬ ਵੀ ਬਰਾਮਦ ਹੋਈ ਹੈ, ਜਿਸ ਨੂੰ ਪੁਲਿਸ ਵੱਲੋਂ ਦੋ ਕੈਂਟਰਾਂ ਦੇ ਵਿੱਚ ਭਰ ਕੇ ਆਪਣੇ ਹਿਰਾਸਤ ਵਿੱਚ ਲੈ ਗਈ। ਉੱਥੇ ਐਕਸਾਈਜ਼ ਵਿਭਾਗ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ।
ਗੋਨਿਆਣਾ ਜੀ ਸਾਂਝਾ ਆਪਰੇਸ਼ਨ ਕੀਤਾ ਗਿਆ ਅ, ਪੁਲਿਸ ਮੁਲਾਜ਼ਮ ਤੇ ਐਕਸਾਈਜ਼ ਮਹਿ- ਮਹਿਕਮੇ ਵੱਲੋਂ, ਤੇ ਇੱਥੇ ਬਹੁਤ ਜ਼ਿਆਦਾ ਹਾਈ ਰਿਕਵਰੀ ਲਾਹਣ ਦੀ ਹੋਈ ਹੈ ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ, ਤੇ ਜਿਹੜੀ ਬਾਕੀ ਅਸੀਂ ਕੁਆਂਟੀਟੀ ਜਿਹੜੀ ਲਾਹਣ ਦੀ ਕਿੰਨੀ ਪ੍ਰਾਪਤ ਹੋਈ ਹੈ, ਉਹ ਅਸੀਂ ਮਤਲਬ ਕਿ ਤਫਤੀਸ਼ ਕਰ ਰਹੇ ਹਾਂ।
ਸਰ, ਫਿਲਹਾਲ ਹੈਵੀ ਰਿਕਵਰੀ ਜਿਹਨੂੰ ਕਹਿ ਰਹੇ ਹੋ, ਤੁਹਾਨੂੰ ਬਰਾਮਦ ਹੋ ਚੁੱਕੀ ਹੈ ਸ਼ਰਾਬ ਵਗੈਰਾ ਇੱਥੋਂ?
ਹਾਂਜੀ, ਬਰਾਮਦ ਹੋ ਚੁੱਕੀ ਹੈ ਤੇ ਉਹ ਅਸੀਂ ਮਤਲਬ ਕਿ ਉਹਦੀ ਫਰਦਰ ਤਫਤੀਸ਼ ਕਰਕੇ ਅ, ਬਣਦੀ ਕਾਰਵਾਈ ਕਰਾਂਗੇ।
ਸੋ ਦੱਸ ਦਈਏ ਕਿ ਜਿਸ ਕਮਰੇ ਦੇ ਵਿੱਚ ਸ਼ਰਾਬ ਬਣਾਉਣ ਵਾਲੀ ਮਸ਼ੀਨ ਲੱਗੀ ਹੋਈ ਸੀ, ਉਸ ਕਮਰੇ ਨੂੰ ਏਸੀ ਲਗਾ ਕੇ ਮੁਕੰਮਲ ਠੰਡਾ ਕੀਤਾ ਗਿਆ ਸੀ ਤਾਂ ਜੋ ਤੇਜ਼ ਰਫ਼ਤਾਰ ਨਾਲ ਸ਼ਰਾਬ ਤਿਆਰ ਹੋ ਸਕੇ। ਫਿਲਹਾਲ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।